ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Tech With Jass ਤੇ। ਅੱਜ ਗੱਲ ਕਰਾਂਗੇ YouTube ਦੇ ਨਵੇਂ ਹਾਈਪ ਫੀਚਰ ਬਾਰੇ, ਜੋ ਖਾਸ ਕਰਕੇ ਛੋਟੇ ਕ੍ਰੀਏਟਰਸ ਲਈ ਬਣਾਇਆ ਗਿਆ ਹੈ। ਤੁਸੀਂ ਵੀ ਜਾਣਨਾ ਚਾਹੁੰਦੇ ਹੋ ਇਹ ਕੰਮ ਕਿਵੇਂ ਕਰਦਾ ਹੈ ਅਤੇ ਤੁਹਾਡੇ ਲਈ ਕਿਵੇਂ ਲਾਭਦਾਇਕ ਹੋ ਸਕਦਾ ਹੈ, ਤਾਂ ਆਓ ਵੀਡੀਓ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਸਮਝ ਲਈਏ ਹਾਈਪ ਕੀ ਹੈ। YouTube ਨੇ ਹਾਈਪ ਨਾਮ ਦਾ ਨਵਾਂ ਫੀਚਰ ਲਾਂਚ ਕੀਤਾ ਹੈ। ਇਹ ਫੀਚਰ ਛੋਟੇ ਕ੍ਰੀਏਟਰਸ ਨੂੰ ਸਪੋਰਟ ਕਰਨ ਲਈ ਬਣਾਇਆ ਗਿਆ ਹੈ। ਜਦੋਂ ਕੋਈ ਵਿਊਅਰ ਤੁਹਾਡੀ ਵੀਡੀਓ ਨੂੰ ਹਾਈਪ ਕਰਦਾ ਹੈ, ਤਾਂ ਤੁਹਾਡੀ ਵੀਡੀਓ ਨੂੰ ਇੱਕ ਸਪੈਸ਼ਲ ਬੈਜ ਮਿਲਦਾ ਹੈ ਅਤੇ ਉਹ ਐਕਸਪਲੋਰ ਸੈਕਸ਼ਨ ਵਿੱਚ ਜ਼ਿਆਦਾ ਦਿਖਾਈ ਦਿੰਦੀ ਹੈ। ਇਹ ਫੀਚਰ ਸਿਰਫ ਉਹਨਾਂ ਚੈਨਲਸ ਲਈ ਉਪਲਬਧ ਹੈ ਜਿਨ੍ਹਾਂ ਦੇ 5 ਲੱਖ ਤੋਂ ਘੱਟ ਸਬਸਕ੍ਰਾਈਬਰਸ ਹਨ ਅਤੇ ਜਿਨ੍ਹਾਂ ਦੀ ਵੀਡੀਓ ਪਿਛਲੇ 7 ਦਿਨਾਂ ਵਿੱਚ ਅਪਲੋਡ ਹੋਈ ਹੋਵੇ। ਹਾਈਪ ਕੰਮ ਕਿਵੇਂ ਕਰਦਾ ਹੈ? ਜਦੋਂ ਤੁਸੀਂ ਇੱਕ ਨਵੀਂ ਵੀਡੀਓ ਅਪਲੋਡ ਕਰਦੇ ਹੋ, ਤਾਂ ਤੁਹਾਡੇ ਵਿਊਅਰਸ ਨੂੰ ਹਾਈਪ ਬਟਨ ਦਿਖਾਈ ਦੇਵੇਗਾ। ਹਰ ਵਿਊਅਰ ਹਫ਼ਤੇ ਵਿੱਚ ਤਿੰਨ ਵਾਰੀ ਕਿਸੇ ਵੀ ਵੀਡੀਓ ਨੂੰ ਹਾਈਪ ਕਰ ਸਕਦਾ ਹੈ। ਜਿਵੇਂ ਜਿਵੇਂ ਤੁਹਾਡੀ ਵੀਡੀਓ ਨੂੰ ਹਾਈਪ ਮਿਲਦਾ ਹੈ, ਉਹ ਇੱਕ ਲੀਡਰ ਬੋਰਡ 'ਚ ਉੱਪਰ ਦਿਖਾਈ ਦਿੰਦੀ ਹੈ। ਇਹ ਲੀਡਰ ਬੋਰਡ ਦੇਸ਼ ਵਿਦੇਸ਼ ਹੁੰਦੇ ਹਨ, ਜਿਸ ਨਾਲ ਤੁਹਾਡੀ ਵੀਡੀਓ ਨੂੰ ਨਵੀਂ ਆਡੀਅੰਸ ਤੱਕ ਪਹੁੰਚਣ ਦਾ ਮੌਕਾ ਮਿਲਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਛੋਟੇ ਕ੍ਰੀਏਟਰਸ ਲਈ ਕੀ ਫਾਇਦੇ ਹਨ। YouTube ਨੇ ਛੋਟੇ ਕ੍ਰੀਏਟਰਸ ਨੂੰ ਸਪੋਰਟ ਕਰਨ ਲਈ ਇੱਕ ਸਪੈਸ਼ਲ ਮਲਟੀਪਲਾਇਰ ਸਿਸਟਮ ਵੀ ਲਿਆਂਦਾ ਹੈ। ਜੇਕਰ ਤੁਹਾਡੇ ਸਬਸਕ੍ਰਾਈਬਰ ਘੱਟ ਹਨ, ਤਾਂ ਤੁਹਾਡੀ ਵੀਡੀਓ ਨੂੰ ਮਿਲਣ ਵਾਲਾ ਹਾਈਪ ਜ਼ਿਆਦਾ ਅਸਰਦਾਰ ਹੋਵੇਗਾ। ਇਸ ਨਾਲ ਤੁਹਾਡੀ ਵੀਡੀਓ ਲੀਡਰ ਬੋਰਡ 'ਚ ਤੇਜ਼ੀ ਨਾਲ ਉੱਪਰ ਆ ਸਕਦੀ ਹੈ। ਇਹ ਫੀਚਰ ਤੁਹਾਨੂੰ ਨਵੀਂ ਆਡੀਅੰਸ ਤੱਕ ਪਹੁੰਚਣ ਅਤੇ ਚੈਨਲ ਨੂੰ ਵਧਾਉਣ ਵਿੱਚ ਮਦਦ ਕਰੇਗਾ। ਹਾਈਪ ਨੂੰ ਤੁਸੀਂ ਕਿਵੇਂ ਯੂਜ਼ ਕਰ ਸਕਦੇ ਹੋ? ਤੁਸੀਂ ਆਪਣੇ ਵਿਊਅਰਸ ਨੂੰ ਇਹ ਕਰਨ ਲਈ ਆਪਣੀ ਹਰ ਵੀਡੀਓ 'ਚ ਕਹਿ ਸਕਦੇ ਹੋ ਕਿ ਉਹ ਤੁਹਾਡੀ ਵੀਡੀਓ ਨੂੰ ਹਾਈਪ ਕਰਨ। ਵੀਡੀਓ ਦੇ ਅੰਤ ਵਿੱਚ ਇੱਕ ਛੋਟਾ ਜਿਹਾ ਮੈਸੇਜ ਦੇ ਕੇ ਤੁਸੀਂ ਉਹਨਾਂ ਨੂੰ ਯਾਦ ਦਿਵਾ ਸਕਦੇ ਹੋ ਕਿ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਹਾਈਪ ਬਟਨ ਤੇ ਕਲਿੱਕ ਕਰਨਾ ਨਾ ਭੁੱਲੋ। ਇਹ ਸੇਮ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਕਹਿੰਦੇ ਹੋ। ਇਸ ਤਰ੍ਹਾਂ ਤੁਸੀਂ ਆਪਣੇ ਵਿਊਅਰਸ ਨਾਲ ਇੰਗੇਜਮੈਂਟ ਵਧਾ ਸਕਦੇ ਹੋ ਅਤੇ ਚੈਨਲ ਦੀ ਗਰੋਥ ਨੂੰ ਤੇਜ਼ੀ ਨਾਲ ਅੱਗੇ ਲੈ ਕੇ ਜਾ ਸਕਦੇ ਹੋ। ਦੋਸਤੋ, YouTube ਦਾ ਇਹ ਨਵਾਂ ਹਾਈਪ ਫੀਚਰ ਛੋਟੇ ਕ੍ਰੀਏਟਰਸ ਲਈ ਇੱਕ ਵੱਡਾ ਮੌਕਾ ਹੈ। ਜੇ ਤੁਸੀਂ ਵੀ ਆਪਣੇ ਚੈਨਲ ਨੂੰ ਗਰੋ ਕਰਨਾ ਚਾਹੁੰਦੇ ਹੋ, ਤਾਂ ਇਸ ਫੀਚਰ ਦਾ ਲਾਭ ਉਠਾਓ। ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓਜ਼ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।